ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ, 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 ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਬਖਸ਼ਿਸ਼ ਗੁਰੂ ਤੇਗ ਬਹਾਦਰ ਸਾਹਿਬ ਦੀ ਦਿੱਲੀ ਦੇ ਸਿੱਖਾਂ ਤੇ ਸੀ, ਅੱਜ ਦਿੱਲੀ ਦੇ ਸਿੱਖ ਧੰਨਤਾਯੋਗ ਹਨ ਜੋ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾਂ ਸ਼ਹੀਦੀ ਦਿਵਸ ਦੇ ਮੌਕੇ ਤੇ ਜੋ ਸਤਕਾਰ ਨਗਰ ਕੀਰਤਨ ਦਾ ਹੋਇਆ ਹੈ, ਇਹ ਅੱਜ ਦੇ, ਕੱਲ ਦੇ, ਪਰਸੋਂ ਦੇ ਦਿਨ ਇਤਿਹਾਸ ਵਿੱਚ ਸੁਨਹਿਰੀ ਅਕਸ਼ਰਾਂ 'ਚ ਲਿਖੇ ਜਾਣਗੇ। ਸਭ ਤੋਂ ਵੱਡੀ ਗੱਲ ਕਿ ਇਸ ਪਹਿਲੀ ਵਾਰ ਦਿੱਲੀ ਦੇ ਵਿੱਚ ਸ਼ਤਾਬਦੀਆਂ ਬੜੀਆਂ ਮਨਾਈਆਂ ਗਈਆਂ ਹਨ, ਪਰ ਪਹਿਲੀ ਵਾਰ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜਥੇਦਾਰ ਕੁਲਦੀਪ ਸਿੰਘ ਜੀ ਗੜਗੱਜ ਔਰ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ, ਇਹ ਉਹ ਧਾਮੀ ਸਾਹਿਬ ਨੇ ਜਾਣਾ ਸੀ ਪਰ ਉਹਨਾਂ ਦਾ ਜਾਣ ਤੇ ਦਿਲ ਨਹੀਂ ਸੀ ਕਰ ਰਿਹਾ, ਪਰ ਪੈਦਲ ਨਗਰ ਕੀਰਤਨ 6-8 ਕਿਲੋਮੀਟਰ ਉਹਨਾਂ ਨੇ ਕੀਤਾ ਹੈ ਔਰ ਪਹਿਲੀ ਵਾਰ ਹੈ ਕਿ ਜਥੇਦਾਰ ਸਾਹਿਬ ਤੇ ਪ੍ਰਧਾਨ ਸਾਹਿਬ ਨੇ ਇਕੱਠਿਆਂ ਸ਼ਿਰਕਤ ਕੀਤੀ ਹੈ। ਔਰ ਸਭ ਤੋਂ ਵੱਡੀ ਗੱਲ, ਇਸ ਨਗਰ ਕੀਰਤਨ ਨੂੰ ਫੇਲ ਕਰਨ ਲਈ ਪੰਥ ਦੇ ਦੋਖੀਆਂ ਨੇ ਬੜਾ ਜ਼ੋਰ ਲਾਇਆ, ਪਰ ਪੰਥ ਅੱਗੇ ਨਾ ਕੋਈ ਟਿਕਿਆ ਤੇ ਨਾ ਕੋਈ ਅੱਗੋਂ ਟਿਕੇਗਾ। ਤੇ ਉਹਨਾਂ ਦੀਆਂ ਸਾਰੀਆਂ ਹਰਕਤਾਂ ਫੇਲ ਹੋ ਗਈਆਂ। ਮੈਂ ਆਪਣੇ ਫਿਰ ਧੰਨਵਾਦੀ ਹਾਂ ਆਪਣੇ ਸਾਰੇ ਸਾਥੀਆਂ ਦਾ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਨਗਰ ਕੀਰਤਨ ਆਪਣੀਆਂ ਸਾਰੇ ਰਿਕਾਰਡ ਮਾਤ ਕਰਕੇ ਔਰ ਅਗਾਂਹ ਵੱਲ ਵਧ ਰਿਹਾ ਹੈ। ਔਰ ਮੈਨੂੰ ਉਮੀਦ ਹੈ ਜਿਹੜੇ ਅਗਲਾ ਪੜਾਅ ਆਏਗਾ ਤਾਂ ਉਹ ਐਸੇ ਲਫ਼ਜ਼ ਅਕਸ਼ਰਾਂ 'ਚ ਲਿਖਿਆ ਜਾਏਗਾ ਜਿਹਦੀ ਕੋਈ ਕੀਮਤ ਨਹੀਂ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧਾਮ ਇਹ ਸਿੱਖਾਂ ਨੂੰ ਜਾਨ ਤੋਂ ਵੱਧ ਪਿਆਰੇ ਨੇ। ਅੱਜ ਜੋ ਵੀ ਮੁਲਕ ਦੇ ਅੰਦਰ ਵੱਖ-ਵੱਖ ਥਾਵਾਂ ਦੇ ਵਿੱਚ ਹੁਣੇ ਮੈਨੂੰ ਸਾਡੇ ਵੀਰ ਰਾਜਸਥਾਨ ਤੋਂ ਟਿੰਮਾ ਸਾਹਿਬ ਮਿਲੇ, ਉਹ ਕਹਿ ਰਿਹਾ ਸੀ ਵੀ ਰਾਜਸਥਾਨ ਦੇ ਗੁਰਦੁਆਰੇ ਦੇ ਵਿੱਚ ਪ੍ਰਬੰਧਕ ਕਮੇਟੀ ਨੂੰ ਭੰਗ ਕਰਕੇ ਤੇ ਧੱਕੇ ਦੇ ਨਾਲ ਸਰਕਾਰੀ ਰਿਸੀਵਰ ਲਾ ਦਿੱਤਾ ਗਿਆ ਵਾ। ਕੌਮ ਇਹਨੂੰ ਕਦੀ ਬਰਦਾਸ਼ਤ ਨਹੀਂ ਕਰੇਗੀ। ਰਿਸੀਵਰ ਨਹੀਂ ਪ੍ਰਬੰਧ ਕਰਨਗੇ ਗੁਰਦੁਆਰਿਆਂ ਦਾ, ਕੌਮ ਕਰੇਗੀ, ਸੰਗਤ ਕਰੇਗੀ। ਸਾਨੂੰ ਸਾਰਿਆਂ ਨੂੰ ਅੱਜ ਗੁਰੂ ਦੀ ਸ਼ਤਾਬਦੀ ਮਨਾਉਂਦਿਆਂ ਚੇਤੇ ਰੱਖਣਾ ਚਾਹੀਦਾ ਹੈ। ਸਾਡੇ ਗੁਰੂ ਦਾ ਬਚਨ ਹੈ, ਭੈ ਕਾਹੂ ਕਉ ਦੇਤ ਨੈ, ਨਹਿ ਭੈ ਮਾਨਤਾਨ, ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹੇ ਬਖਾਨ। ਸਿੱਖ ਨਾ ਡਰਦਾ ਨਾ ਡਰਾਉਂਦਾ, ਗੁਰੂ ਦੇ ਆਸ਼ੇ ਤੇ ਚੱਲਦਾ। ਆਪਾਂ ਸਾਰੇ ਗੁਰੂ ਨੂੰ ਸਮਰਪਿਤ ਹੋਈਏ, ਗੁਰਬਾਣੀ ਦੇ ਮੁਤਾਬਕ ਜੀਵਨ ਬਤੀਤ ਕਰੀਏ, ਖੰਡੇ ਬਾਟੇ ਦੀ ਪਾਹੁਲ ਛਕੀਏ ਅਤੇ ਹਮੇਸ਼ਾ ਹੀ ਗੁਰੂ ਦੇ ਹੁਕਮ ਦੇ ਵਿੱਚ ਚੱਲੀਏ। ਇੱਥੋਂ ਦੀ ਸੰਗਤ ਦਾ ਉਤਸ਼ਾਹ ਦੇਖ ਕੇ ਲੱਗਦਾ ਹੈ ਕਿ ਦਿੱਲੀ ਦੇ ਵਿੱਚ ਅੱਜ ਵੀ ਸਿੱਖਾਂ ਦਾ ਬੋਲਬਾਲਾ ਹੈ। ਇਹ ਬੋਲਬਾਲਾ ਸਦਾ ਰਹਿਣਾ ਚਾਹੀਦਾ ਅਤੇ ਅਸੀਂ ਹਮੇਸ਼ਾ ਹੀ ਗੁਰੂ ਨਾਲ ਜੁੜੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਭਪ੍ਰੀਤ ਸਿੰਘ, ਵੈਸਟ ਦਿੱਲੀ ਟੈਗੋਰ ਗਾਰਡਨ ਦੇ ਰਹਿਣ ਵਾਲਾ ਹਾਂ। ਅੱਜ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜੋ ਇਹ ਪ੍ਰੋਗਰਾਮ ਉਲੀਕਿਆ ਗਿਆ ਹੈ, ਜੋ ਇਹ ਨਗਰ ਕੀਰਤਨ ਉਲੀਕਿਆ ਗਿਆ ਹੈ, ਐਸਜੀਪੀਸੀ ਵੱਲੋਂ ਉਲੀਕਿਆ ਗਿਆ ਹੈ ਔਰ ਬਹੁਤ ਹੀ ਠਾਠਾਂ ਮਾਰਦੇ ਸੰਗਤ ਦਾ ਇੱਥੇ ਸਾਰੀ ਸੰਗਤ ਠਾਠਾਂ ਮਾਰਦੀ ਹੋਈ ਹੈ। ਬਹੁਤ ਹੀ ਵਧੀਆ ਉਪਰਾਲਾ ਹੈ। ਅਸਾਮ ਤੋਂ ਨਗਰ ਕੀਰਤਨ ਚੱਲ ਕੇ ਆਇਆ ਹੈ, ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸਮਰਪਿਤ ਹੈ 350 ਸਾਲਾਂ ਦਾ। ਨਾਲ ਨਾਲ ਜਥੇਦਾਰ ਸਾਹਿਬ, ਅਸੀਂ ਦੇਖ ਰਹੇ ਹਾਂ ਕਿ ਜਥੇਦਾਰ ਸਾਹਿਬ ਵੀ ਬਿਲਕੁਲ ਨਾਲ ਨਾਲ ਸੰਗਤਾਂ ਨਾਲ ਰੂਬਰੂ ਹੋ ਰਹੇ ਨੇ ਇਸ ਪ੍ਰੋਗਰਾਮ ਵਿੱਚ, ਇਸ ਨਗਰ ਕੀਰਤਨ ਦੇ ਵਿੱਚ, ਤੇ ਸੰਗਤਾਂ ਨੂੰ ਇਹ ਪ੍ਰਚਾਰ ਬਹੁਤ ਹੀ ਜ਼ਰੂਰੀ ਸੀਗਾ। ਸੰਗਤਾਂ ਇਸ ਬਾਰੇ ਜਾਣਦੀਆਂ ਨੇ, ਬਟ ਇਹ ਸ਼ਤਾਬਦੀ 350 ਸਾਲਾਂ ਦੀ ਜੋ ਐਸਜੀਪੀਸੀ ਵੱਲੋਂ ਮਨਾਈ ਜਾ ਰਹੀ ਹੈ, ਸ਼੍ਰੋਮਣੀ ਅਕਾਲੀ ਦਲ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਹੀ ਵੱਡਾ ਉਪਰਾਲਾ ਹੈ। ਅਸੀਂ ਬਹੁਤ ਹੀ ਸਾਰੇ ਆਪਣੇ ਆਪ ਨੂੰ ਵਡਭਾਗੀ ਸਮਝਦੇ ਹਾਂ ਔਰ ਸਾਰੀ ਸੰਗਤ ਇਸ ਵਿੱਚ ਦਿੱਲੀ ਦੀ, ਅੱਜ ਵੈਸਟ ਦਿੱਲੀ ਦੀ ਸੰਗਤ ਇਹ ਸੀਗਾ, ਰਕਾਬਗੰਜ ਸਾਹਿਬ ਤੋਂ ਫਤਿਹਨਗਰ ਸਾਹਿਬ ਨੂੰ ਸਮਾਪਤੀ ਹੋਣੀ ਹੈ ਨਗਰ ਕੀਰਤਨ ਦੀ। ਸਾਰੇ ਦਿੱਲੀ ਬਹੁਤ ਹੀ ਸ਼ੁਕਰਗੁਜ਼ਾਰ ਹੈ ਕਿ ਇਹ ਉਪਰਾਲਾ ਐਸਜੀਪੀਸੀ ਵੱਲੋਂ ਕੀਤਾ ਗਿਆ ਹੈ। ਦੇਗ ਤੇਗ ਫਤਿਹ, ਪੰਥ ਕੀ ਜੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।